ਤਿੰਨ ਚਾਰ ਵਾਰੀ ਮੀਟਿੰਗ ਹੋ ਗਈ। ਅਸੀਂ ਪਹਿਲੇ ਦਿਨ ਤੋਂ ਲੈ ਕੇ ਇੱਕੋ ਹੀ ਗੱਲ ਆਪਣੀ ਰੱਖ ਰਹੇ ਹਾਂ ਵੀ ਭਾਈ ਅਸੀਂ ਮਾਇਆ ਵੀ ਚੌਵੀ ਘੰਟੇ ਲਈ ਕਰ ਰਹੇ ਹਾਂ।
ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਮੇਰਾ ਗੁਰਮੀਤ ਸਿੰਘ ਜੀ।
ਅੱਛਾ, ਤੇ ਤੁਹਾਡੀ ਹੈ ਜੀ?
ਹਾਂਜੀ।
ਕਾਹਦੇ ਤੇ ਲੱਗੀ ਹੈ?
ਕੱਲ ਲੱਗੀ ਹੈ ਜੀ ਪੀਆਰਓ ਦੀ, ਬੱਲੂਆਣਾ ਹਲਕੇ 'ਚ।
ਪੀਆਰਓ ਦੀ।
ਹਾਂਜੀ, ਤੇ ਮੈਂ ਡੀਵੀਟੀ ਦਾ ਮਰੀਜ਼ ਹਾਂ ਜੀ, ਸਲਿੱਪ ਡਿਸਕ ਦਾ ਮਰੀਜ਼ ਹਾਂ ਜੀ।
ਜੀ।
ਏਮਜ਼ ਬਠਿੰਡੇ ਤੋਂ ਮੇਰੀ ਦਵਾਈ ਚੱਲਦੀ ਹੈ ਜੀ।
ਜੀ।
ਡਾਕਟਰਾਂ ਨੇ ਮੈਨੂੰ ਜ਼ਿਆਦਾ ਬੈਠਣ ਤੇ ਜ਼ਿਆਦਾ ਖੜਨ ਤੋਂ ਬਿਲਕੁਲ ਹੀ ਮਨਾ ਕੀਤਾ ਹੋਇਆ ਹੈ।
ਅੱਛਾ।
ਤੁਰਨ ਫਿਰਨ ਤੋਂ ਵੀ ਰੋਕਿਆ ਹੈ ਜੀ।
ਤੁਰਨ ਫਿਰਨ ਤੋਂ ਵੀ ਰੋਕਿਓ, ਕਿਉਂਕਿ ਮੇਰੀ ਸੱਜੀ ਲੱਤ ਹੈ ਜਿਹੜੀ, ਇਹਦੀਆਂ ਵੇਨਸ ਚੱਲ ਆਰਟਰੀ ਚੱਲ ਰਹੀਆਂ ਨੇ, ਵੇਨਸ ਨੜਿੰਨਵੇਂ ਪਰਸੈਂਟ ਬੰਦ ਨੇ।
ਹਾਂਜੀ।
ਆਹ ਦੇਖੋ, ਸਿੱਧੀਆਂ ਤੇ ਲੱਤਾਂ ਦੇਖੋ, ਇਸ ਲੱਤ 'ਚ ਤੇ ਇਸ ਲੱਤ 'ਚ ਫਰਕ ਦੇਖੋ ਕਿੰਨਾ ਹੈ।
ਹਜੇ ਵੀ।
ਹਜੇ ਹੀ ਹੈ ਦੇਖੋ।
ਹੂੰ। ਅੱਛਾ, ਇਹ ਜਿਹੜੀ ਤੁਹਾਡੀ ਜੋ ਵੀ ਮੈਡੀਕਲ ਲੀਵ ਤੇ ਹੈਗੇ ਹੋ ਵੈਸੇ ਤੁਸੀਂ?
ਮੈਡੀਕਲ ਮੈਡੀਕਲ ਲੀਵ ਮੇਰੀ ਖਤਮ ਹੋ ਚੁੱਕੀ ਹੈ। ਹੁਣ ਮੈਂ ਕਮਾਊ ਛੁੱਟੂ ਛੁੱਟੀ ਤੇ ਆ, ਜਿਹੜੀ ਕਿ ਸਭ ਤੋਂ ਮਹਿੰਗੀ ਹੁੰਦੀ ਹੈ, ਜਿਹਦੇ ਪੈਸੇ ਮਿਲਦੇ ਆ ਲਾਸਟ ਦੇ ਵਿੱਚ।
ਅੱਛਾ।
ਹੁਣ ਮੈਂ ਕਮਾਊ ਛੁੱਟੀ ਲੈਂਦਾ ਜਦੋਂ ਮੈਨੂੰ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ।
ਠੀਕ ਹੈ।
ਨਹੀਂ ਤਾਂ ਮੈਂ ਇੱਕ ਪੀਰੀਅਡ ਲਾਇਆ ਜਿਵੇਂ, ਦੂਜੇ ਪੀਰੀਅਡ ਰੈਸਟ ਕਰ ਲੈਣਾ, ਫਿਰ ਪੀਰੀਅਡ ਲਾਉਣਾ, ਫਿਰ ਰੈਸਟ ਕਰ ਲੈਣਾ, ਇਸ ਤਰ੍ਹਾਂ ਚੱਲਦਾ ਜੀ ਕੰਮ।
ਅੱਛਾ ਅੱਛਾ ਤੁਸੀਂ ਵੀ ਜਿਹੜੀ ਇਹ ਤੁਹਾਡੀਆਂ ਮੈਡੀਕਲ ਜੋ ਰਿਪੋਰਟਾਂ ਹੈਗੀਆਂ ਨੇ, ਉਹ ਦਿਖਾਈਆਂ ਡਿਪਾਰਟਮੈਂਟ ਨੂੰ?
ਅੱਜ ਦਿਖਾ ਦਿਖਾ ਦਿਖਾਈਆਂ ਜੀ। ਆਹ ਵੈਸੇ ਲਿਖੀਆਂ ਹੋਈ, ਮੈਂਸ਼ਨ ਕੀਤਾ ਸੀ ਪਹਿਲਾਂ, ਹੁਣ ਆਹ ਰਿਪੋਰਟਾਂ ਲੈ ਕੇ ਚੱਲੇ ਆ ਜੀ।
ਅੱਛਾ ਅੱਛਾ।
ਆਹ ਸਾਰੀਆਂ ਰਿਪੋਰਟਾਂ ਸਾਡੇ ਨਾਲ ਹੈ ਜੀ, ਦੇਖੋ ਜੀ। ਆਹ ਲਓ ਯਾਰ ਰਿਪੋਰਟਾਂ।
ਆਹ ਰਿਪੋਰਟਾਂ ਨੇ ਜੀ ਸਾਡੀਆਂ।
ਠੀਕ ਹੈ।
ਇਹ ਇਹ ਦੇਖੋ ਸਰ, ਇੱਕ ਵਾਰੀ ਇਹ ਦੇਖੋ, ਆਹ ਦੇਖੋ।
ਹੂੰ।
ਆਹ ਦੇਖੋ ਜੀ।
ਅੱਛਾ, ਇਹਦੇ ਬਾਰੇ ਅਧਿਕਾਰੀਆਂ ਨੂੰ ਕੋਈ ਕਰਵਾਇਆ ਜਾਣੂ ਹੁਣ ਤੱਕ ਕਰਵਾਉਣ ਚੱਲੇ?
ਹੁਣ ਜਾਣ ਕਰਵਾਉਣ ਜਾ ਰਹੇ।
ਡਿਊਟੀ ਤੁਹਾਡੀ ਕੱਲ ਲੱਗੀ ਹੈਗੀ ਹੈ?
ਕੱਲ ਲੱਗੀ ਹੈ ਜੀ, ਪਹਿਲਾਂ ਮੇਰੀ ਡਿਊਟੀ ਨਹੀਂ ਲੱਗੀ।
ਅੱਛਾ, ਪਹਿਲਾਂ ਨਹੀਂ ਲੱਗੀ। ਠੀਕ ਹੈ।
Thank you sir.
Okay ਜੀ।